ਦਾ ਟਰੱਕ ਫੜਿਆ ਗਿਆ ਹੈਗਾ ਜੀ, ਇਹ ਕੀ ਸਰ ਮੈਟਰ ਹੈ? ਉਹ ਕਿੱਥੋਂ ਆ ਰਿਹਾ ਹੈਗਾ ਸੀ, ਕਿੱਥੇ ਸੇ ਆ ਰਿਹਾ ਸੀ, ਕੀ ਸਰ ਮੈਟਰ ਹੈ ਜੀ ਪੂਰਾ?
ਅੱਜ ਫਿਰੋਜ਼ਪੁਰ ਵਿਖੇ ਐਸਐਚਓ ਕੈਂਟ ਇੰਸਪੈਕਟਰ ਗੁਰਿੰਦਰ ਸਿੰਘ ਨੂੰ ਇਤਲਾਹ ਮਿਲੀ ਮੁਖਬਰ ਖਾਸ ਤੋਂ ਕਿ ਇੱਕ ਟਰੱਕ ਕੰਟੇਨਰ ਵੱਡਾ, ਜਿਹਦੇ ਵਿੱਚ ਕੀ ਸ਼ਰਾਬ ਹੋ ਸਕਦੀ ਹੈ, ਜਿਹੜੀ ਕਿ ਨਜਾਇਜ਼ ਤੌਰ ਤੇ ਇੱਕ ਥਾਂ ਤੋਂ ਸਮਗਲ ਹੋ ਕੇ ਦੂਜੀ ਥਾਂ ਤੇ ਜਾ ਰਹੀ ਹੈ, ਜਿਸ ਤੇ ਇਮੀਡੀਏਟਲੀ ਐਕਟ ਕਰਦੇ ਹੋਏ ਐਸਐਚਓ ਨੇ ਉਸ ਟਰੱਕ ਨੂੰ ਘੇਰਿਆ ਅਤੇ ਪਹਿਲੀ ਨਜ਼ਰੇ ਉਸ ਦੀ ਜੋ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਕੁਝ ਵੀ ਪਤਾ ਨਹੀਂ ਲੱਗਿਆ। ਜਦੋਂ ਉਹਦੀ ਮਜ਼ੀਦ ਤਲਾਸ਼ੀ ਲਈ ਤਾਂ ਕੰਟੇਨਰ ਦੇ ਵਿੱਚ ਏਸੀਆਂ ਦੇ ਡੱਬੇ, ਏਅਰ ਕੰਡੀਸ਼ਨ ਦੇ ਡੱਬੇ ਭਰੇ ਹੋਏ ਸੀ ਪਿੱਛੇ। ਜਦੋਂ ਉਹਨੂੰ ਸਾਰਾ ਖਾਲੀ ਕਰਕੇ ਦੇਖਿਆ ਤਾਂ ਇੱਕ ਕੈਬਨ ਬਣਿਆ ਹੋਇਆ ਸੀ। ਜਦੋਂ ਉਸ ਕੈਬਨ ਨੂੰ ਉਹਦੇ ਨਾਲ ਕੀ ਨਾ ਵੈਲਡਿੰਗ ਸੈੱਟ ਦੇ ਨਾਲ ਕੱਟਿਆ ਤਾਂ ਉਹਦੇ ਵਿੱਚ ਦੇਖਿਆ ਕਿ ਇੱਕ ਸੌ ਚਾਲੀ ਬਾਕਸ ਸ਼ਰਾਬ ਦੇ ਪਾਏ ਗਏ ਜੋ ਵੱਖ-ਵੱਖ ਬ੍ਰਾਂਡ ਦੇ ਸਨ। ਇਮੀਡੀਏਟਲੀ ਪਰਚਾ ਦਰਜ ਕਰਕੇ ਮੁਖਬਰ ਦੀ ਇਤਲਾਹ ਤੇ ਇਹਦੀ ਤਲਾਸ਼ੀ ਲਈ ਤੇ ਸਾਰਾ ਸਮਾਨ ਕਬਜ਼ੇ ਵਿੱਚ ਲੈ ਲਿਆ।
ਸਰ, ਮਾਮਲਾ ਦਰਜ ਕਰ ਲਿੱਤਾ ਗਿਆ?
ਦੱਸਿਆ ਜੀ, ਇਮੀਡੀਏਟਲੀ ਜਦੋਂ ਮੁਖਬਰ ਨੇ ਇਤਲਾਹ ਦਿੱਤੀ, ਮਾਮਲਾ ਇਮੀਡੀਏਟਲੀ ਦਰਜ ਕੀਤਾ।
ਸਰ ਸਰ ਡਰਾਈਵਰ ਡਰਾਈਵਰ ਸੀਗਾ ਮੌਕੇ ਤੇ?
ਡਰਾਈਵਰ ਮੌਕੇ ਤੋਂ ਭੱਜ ਗਿਆ ਹੋਇਆ ਸੀ।
ਸਰ, ਇਹ ਕਿੱਥੋਂ ਆਇਆ ਸੀ ਤੇ ਕਿੱਥੇ ਜਾ ਰਿਹਾ ਸੀਗਾ ਜੀ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਅਸੀਂ ਉਹ ਸਾਰਾ ਪਤਾ ਲਾਵਾਂਗੇ ਵੀ ਇਹ ਸ਼ਰਾਬ ਕਿੱਥੋਂ ਦੀ ਹੈ। ਇਹਦੇ ਵਿੱਚ ਅਸੀਂ ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਸ਼ਾਮਲ ਕਰਕੇ ਵੀ ਇਹਦੀ ਅਕਾਊਂਟੇਬਿਲਟੀ ਹੁੰਦੀ ਹੈ ਵੀ ਇਹ ਮਾ- ਕਿੱਥੋਂ ਦੀ ਸ਼ਰਾਬ ਹੈ, ਕਿੱਥੇ ਅਲਾਟ ਹੋਈ ਸੀ ਤੇ ਅੱਗੇ ਕਿੱਥੇ ਜਾ ਰਹੀ ਸੀ, ਇਹ ਸਾਰਾ ਪਤਾ ਲਾਵਾਂਗੇ।
ਸਾਰੀ ਇਲੀਗਲ ਸੀ ਸਰ?
ਇਹ ਬ੍ਰਾਂਡ ਦੀ ਹੈ ਜੀ, ਬਾਕੀ ਇਹ ਤਾਂ ਹੁਣ ਚੈੱਕ ਕਰੇ ਤੇ ਸਾਰਾ ਕੁਝ ਪਤਾ ਲੱਗੂਗਾ ਵੀ ਇਹ ਕੀ ਸੀ।